ਹੈਲੋ, ਹਾਂਜੀ ਭਾਈ ਜੀ।
ਨਹੀਂ ਭਾਈ ਭਾਈ ਜੀ ਤਾਂ ਠੀਕ ਹੈ ਬਾਬਾ ਜੀ, ਸਤਿ ਸ੍ਰੀ ਅਕਾਲ ਮੈਂ ਬੁਲਾਉਣੀ ਆ ਤੁਹਾਨੂੰ, ਫਤਿਹ ਬੁਲਾਉਣੀ ਹੈਗੀ, ਪਰ ਫਤਿਹ ਬੁਲਾਉਣ ਦੇ ਲਾਇਕ ਨਹੀਂ ਤੁਸੀਂ।
ਸਤਿ ਸ੍ਰੀ ਅਕਾਲ ਜੀ। ਹਾਂ ਦੱਸੋ ਭਾਈ, ਕੀ ਗੱਲ ਹੋਈ ਜੀ, ਐਂ ਕਿਉਂ ਬੋਲ ਰਹੇ ਹੋ?
ਨਹੀਂ, ਆਹ ਮੇਰੇ ਫੋਨ ਤੇ ਤੁਸੀਂ ਮੈਸੇਜ ਕਰੀ ਜਾਂਦੇ ਹੋ, ਤੁਹਾਨੂੰ ਪਤਾ ਮੈਂ ਕੌਣ ਬੋਲਦੀ ਹਾਂ?
ਤੁਸੀਂ ਉਹਨਾਂ ਪ੍ਰਧਾਨ ਸਾਹਿਬ ਦੇ ਘਰੋਂ ਹੀ ਬੋਲਦੇ ਹੋ ਤੁਸੀਂ, ਸਰਪੰਚ ਸਾਹਿਬ ਨੇ ਜਿਹੜੇ।
ਹਾਂ, ਮੈਂ ਸਰਪੰਚ ਸਾਹਿਬ ਦੇ ਘਰੋਂ ਬੋਲਦੀ ਹਾਂ। ਤੈਨੂੰ ਸਰ ਸ਼ਰਮ ਸੰਗ ਨਹੀਂ ਆਉਂਦੀ ਵੀ ਤੈਨੂੰ ਪਾਠੀ ਰੱਖਿਆ, ਭਾਜੀ ਭਾਜੀ ਰੱਖਿਆ ਇੱਥੇ? ਭਾਈ ਜੀ, ਤੂੰ ਤੜਕੇ ਵੇਲੇ ਸਭ ਨੂੰ ਸਰਬੱਤ ਦਾ ਭਲਾ ਮੰਗਦੇ ਹੋਗੇ, ਹੈਂ, ਸਿੱਖਿਆ ਦਿੰਦੇ ਹੋਗੇ, ਗੁਰੂ ਦੀ ਬਾਣੀ ਪੜ੍ਹਦੇ ਹੋ, ਤੇ ਤੁਸੀਂ ਮੈਸੇਜ ਕੀ ਕਰੀ ਜਾਂਦੇ ਹੋ ਮੈਨੂੰ?
ਹੂੰ। ਕੀ ਮੈਸੇਜ ਕੀਤਾ ਭਾਈ? ਮੈਂ ਤਾਂ ਸਵੇਰ ਦੀ ਸੱਜਰੀ ਸਾਜਰੀ ਸਵੇਰ ਮੁਬਾਰਕ ਕਿਹਾ ਤੁਹਾਨੂੰ, ਇਹਦੇ ਉੱਤੇ ਕੀ ਕਿਹਾ ਦੱਸੋ, ਕੀ ਗਲਤ ਕਹਿ ਤਾ ਇਹਦੇ ਵਿੱਚ ਦੱਸੋ?
ਇਹ ਕੀ ਮਤਲਬ ਹੋਇਆ ਵੀ ਹੈਲੋ ਜੀ, ਕਿਵੇਂ ਹੋ, ਕੀ ਉਹ ਸੋਹਣਿਓ, ਕੀ ਹਾਲ ਚਾਲ ਹੈ, ਐਵੇਂ ਕੀ ਕੀ ਗੱਲ ਮਤਲਬ ਹੋਈ ਸੋਹਣਿਓ ਕਹਿਣ ਦੀ?
ਨਹੀਂ ਨਹੀਂ ਭਾਈ, ਸੋਹਣਿਓ ਕਹਿ ਕੇ ਦੀ ਵੀ ਦੇਖੋ ਸੋਹਣਾ ਕਹਿਣਾ ਵੀ ਤੁਹਾਨੂੰ ਸੋਹਣਾ ਹੀ ਕਿਹਾ ਸੀ, ਤੁਹਾਨੂੰ ਗੰਦਾ ਤਾਂ ਨਹੀਂ ਕਿਹਾ। ਤੁਹਾਨੂੰ ਮੈਨੂੰ ਦੱਸੋ, ਤੁਹਾਨੂੰ ਗੁੱਸਾ ਤੁਹਾਨੂੰ ਤਾਂ ਆਵੇ ਜੇ ਮੈਂ ਤੁਹਾਨੂੰ ਗੰਦਾ ਕਿਹਾ।
ਸੋਹਣਾ ਤਾਂ ਹੁਣ ਹੁਣ ਭਾਜੀ ਭਾਈ ਜੀ ਵੀ ਤੁਸੀਂ ਸੋਹਣਾ ਕਿਹਨੂੰ ਕਹਿ ਰਹੇ ਹੋਗੇ ਬਾਬਾ ਜੀ? ਸੋਹਣੇ ਦਾ ਸੋਹਣੇ ਤਾਂ ਆਪਾਂ ਕਹਿ ਸਕਦੇ ਹੈਗੇ ਵੀ ਆਪਦੀ ਜਨਾਨੀ ਨੂੰ।
ਸੋਹਣਾ ਹੁਣ ਤੁਸੀਂ ਗੰਦੇ ਹੋ, ਇਹਦਾ ਮਤਲਬ ਤੁਸੀਂ ਗੰਦੇ ਹੋ, ਫਿਰ ਇਹ ਦੱਸੋ।
ਹੂੰ ਆਪਦੀ ਜਨਾਨੀ ਨੂੰ ਸੋਹਣਾ ਕਹਿ ਸਕਦਾ ਤੂੰ, ਆਪਦੀ ਜਿਹੜੀ ਮੰਗੇਤਰ ਹੁੰਦੀ ਆ ਉਹਨੂੰ ਸੋਹਣਾ ਕਹਿ ਸਕਦਾ ਹੈਗਾ, ਤੇ ਦੂਜਿਆਂ ਦੀ ਜਨਾਨੀ ਨੂੰ ਤੇ ਦੂਜਿਆਂ ਦੀ ਉਹ ਵੀ ਸਰਪੰਚ ਦੀ ਘਰ ਵਾਲੀ ਨੂੰ ਤੁਸੀਂ ਐਵੇਂ ਕਿਵੇਂ ਬੋਲ ਸਕਦੇ ਹੋ?
ਹੂੰ। ਮੈਂ ਤਾਂ ਇਹੀ ਕਿਹਾ ਸੀ, ਮੈਂ ਸਵੇਰੇ ਪਹਿਲਾਂ ਤੁਹਾਨੂੰ ਤੂੰ ਤੁਹਾਡਾ ਮੈਸੇਜ ਚੈੱਕ ਕਰੋ ਪਹਿਲਾਂ। ਮੈਨੂੰ ਤਾਂ ਜੀ ਪਹਿਲਾਂ ਇਹ ਲੱਗਿਆ ਵੀ ਇਹ ਹੈਗਾ ਕਿਤੇ ਪ੍ਰਧਾਨ ਸਾਹਿਬ ਦਾ ਨੰਬਰ, ਕਿਉਂਕਿ ਇਸ ਨੰਬਰ ਤੋਂ ਕਈ ਵਾਰੀ ਮੈਨੂੰ ਆਈਆਂ ਹੋਈਆਂ ਘੰਟੀਆਂ ਤੁਹਾਡੇ ਵੱਲੋਂ। ਪਹਿਲਾਂ ਤਾਂ ਮੈਂ ਮੈਸੇਜ ਕੀਤਾ ਸਿੱਧਾ।
ਉਹ ਤਾਂ ਹੁਣ ਜਦੋਂ ਸਾਨੂੰ ਕਿਸੇ ਗਰੀਬ ਗੁਰਬੇ ਦੇ ਘਰੇ ਕੋਈ ਵਿਪਤਾ ਪੈ ਜਾਂਦੀ ਹੈ, ਤੁਹਾਨੂੰ ਕਹਿਣਾ ਪੈਂਦਾ ਵੀ ਭਾਈ ਇੱਥੋਂ ਦੇ ਭਾਂਡੇ ਟੀਂਡੇ ਸਭ ਕੁਛ ਵੀ ਦੇ ਦਿਓ ਤੁਸੀਂ, ਹਨਾ, ਵੀ ਕੋਈ ਨਹੀਂ ਜੋ ਵੀ ਬਣਦਾ ਆ ਅਸੀਂ ਗੁਰਦੁਆਰੇ ਦਾ ਅਸੀਂ ਆਪ ਚੜਾਵਾਂ ਚੜਾਵਾਂਗੇ।
ਹਾਂ
ਉਹ ਤਾਂ ਹੁਣ ਤਾਂ ਤੁਹਾਨੂੰ ਕਹਿਣਾ ਪੈਂਦਾ ਹੈਗਾ, ਪਰ ਇਹਦਾ ਮਤਲਬ ਕੀ ਹੋਇਆ, ਤੁਸੀਂ ਕੀ ਕੀ ਗੱਲ ਕਹਿ ਰਹੇ ਹੋ?
ਹਾਂ,
ਹੈਂ, ਫਿਰ ਤੁਸੀਂ ਐ ਨਹੀਂ ਲਿਖਿਆ ਗਾ ਵੀ ਸਾਨੂੰ ਵੀ ਦੇ ਦਿਓ ਟਾਈਮ ਕਦੇ ਸੋਹਣਿਓ, ਕੀ ਮਤਲਬ ਟਾਈਮ ਦੇਣ ਦਾ ਕੀ ਮਤਲਬ ਹੋਇਆ?
ਮੈਂ ਤਾਂ ਜੀ ਸੋਹਣੇ ਹੋ ਕਿਹਾ ਸੋਹਣ ਟਾਈਮ ਦੇਣ ਦਾ ਮਤਲਬ ਇਹ ਹੈ ਕਿ ਭਾਈ ਤੁਸੀਂ ਆਇਆ ਕਰੋ ਇੱਥੇ, ਇੱਧਰ ਦਰਬਾਰ ਸਾਹਿਬ ਨੂੰ ਆਇਆ ਕਰੋ ਮੱਥਾ ਟੇਕਣ। ਹੋਰ ਟਾਈਮ ਨੂੰ ਮੈਂ ਤੁਹਾਨੂੰ ਕੀ ਕਹਾਂ, ਤੁਸੀਂ ਗਲਤ ਹਰੇਕ ਗੱਲ ਨੂੰ ਤੁਸੀਂ ਪੁੱਠਾ ਹੀ ਸਮਝਣਾ, ਤੁਸੀਂ ਦੱਸੋ।
ਤੇ ਫਿਰ ਇਹਦਾ ਮਤਲਬ ਕੀ ਹੋਇਆ, ਆ ਜਾਓ ਚਾਹ ਪਾਣੀ ਪਿਆ ਲਿਆਈਏ ਤੁਹਾਨੂੰ, ਹੋਟਲਾਂ 'ਚ ਘੁਮਾ ਲਿਆਈਏ, ਲੈ ਇਹ ਕੀ ਮਤਲਬ ਹੋਇਆ?
ਹੈ ਨਹੀਂ ਵੀ ਚਲੋ ਜੀ ਕਹਿ ਤਾ ਹੁਣ ਮੈਂ ਤੁਹਾਨੂੰ, ਤੁਸੀਂ ਮੈਨੂੰ ਕਹਿ ਤਾ, ਹੁਣ ਤੁਸੀਂ ਰੌਲਾ ਪਾਉਣਾ ਦੱਸੋ ਇਸ ਗੱਲ ਨੂੰ ਲੈ ਕੇ ਦੱਸੋ।
ਤੇ ਰੌਲਾ ਤਾਂ ਮੈਂ ਪਾਉਂਗੀ ਬਾਬਾ ਜੀ, ਜਾਂ ਤਾਂ ਮੇਰੇ ਨਾਲ ਸਿੱਧੇ ਮੱਥੇ ਆ ਕੇ ਗੱਲ ਕਰ, ਮੈਂ ਪਾਉਂਗੀ ਰੌਲਾ ਨਹੀਂ ਤਾਂ।
ਹੁਣ ਕੀ ਕਰਨਾ ਮੈਂ ਸਿੱਧੇ ਮੱਥੇ ਕੀ ਗੱਲ ਕਰਾਂ? ਨਹੀਂ ਹੁਣ ਇਹਦੀ ਮੈਂ ਗਲਤੀ ਮੰਨਾਂ ਤੁਹਾਡੇ ਤੋਂ? ਤੁਸੀਂ ਭਾਈ ਜੇ ਮੈਂ ਹੁਣ ਰੌਲਾ ਪਾਉਂਗੇ ਤਾਂ ਭਾਈ ਮੇਰੀ ਰੋਜੀ ਰੋਟੀ ਦਾ ਸਵਾਲ ਹੈ, ਮੈਨੂੰ ਪ੍ਰਧਾਨ ਨੇ ਗੁਰੂ ਘਰ ਚੋਂ ਕੱਢ ਦੇਣਾ ਉਸੇ ਵੇਲੇ। ਹੁਣ ਤੁਸੀਂ ਸਮਝਦੇ ਕਿਉਂ ਨਹੀਂ ਇਸ ਗੱਲ ਨੂੰ?
ਹੁਣ ਤੁਸੀਂ ਗਲਤੀ ਤਾਂ ਇਹ ਕਰ ਲਈ, ਤੇ ਹੁਣ ਤੁਸੀਂ ਮੈਨੂੰ ਉਹ ਕਰੋ,
ਕੀ ਕਰਾਂ ਤੈਨੂੰ ਮੈਂ?
ਮੈਂ ਤਾਂ ਆਪਣੇ ਦੇਖੋ ਇੱਕ ਉਹ ਤੁਹਾਡੇ ਅੱਗੇ ਇੱਕ ਆਪਣਾ ਪ੍ਰਸਤਾਵ ਰੱਖਿਆ ਸੀ, ਇੱਕ ਤੁਹਾਡੇ ਨੂੰ ਮੈਂ ਇੱਕ ਪ੍ਰਪੋਜ਼ ਕੀਤਾ ਸੀ ਵੀ ਜਾਂ ਤੁਹਾਡੀ ਹਾਂ ਹੈ ਤਾਂ ਹਾਂ ਕਹਿ ਦਿਓ, ਜੇ ਨਹੀਂ ਨਾ ਹੈ ਤਾਂ ਫਿਰ ਜਵਾਬ ਉੱਥੇ ਦੇ ਦਿਓ, ਫਿਰ ਗੱਲ ਪੈਣ ਦੀ ਮੇਰੀ ਕੀ ਜ਼ਰੂਰਤ ਹੈ ਦੱਸੋ।
ਮੇਰੀ ਤਾਂ ਹੁਣ ਹਾਂ ਹੈਗੀ ਹੈਗੀ, ਹਾਂ ਤਾਂ ਮੈਂ ਹੁਣ ਕਿਵੇਂ ਕਵਾਂ ਵੀ ਹਾਂ ਤਾਂ ਮੈਂ ਮੰਨ ਲੈਂਦੀ ਹੈਗੀ ਵੀ ਚਲੋ ਠੀਕ ਹੈ, ਮੈਨੂੰ ਵੀ ਜ਼ਰੂਰਤ ਹੈਗੀ ਹੈ, ਪਰ ਮੈਨੂੰ ਖਰਚਾ ਪੂਰਾ ਕਰਨਾ ਪਊਗਾ ਮੇਰੇ 'ਤੇ।
ਖਰਚਾ ਵੀ ਪੂਰਾ ਕਰ ਦਿਆਂਗੇ, ਤੇ ਤੁਹਾਡੇ ਵੱਲੋਂ ਹਾਂ ਤਾਂ ਹੈ ਹੀ।
ਮੈਂ ਸੁਣਿਆ ਹੈਗਾ ਤੇਰੇ ਇੱਧਰ ਮਾਨਸਾ ਤੇਰੀ ਪੂਰੀ ਜ਼ਮੀਨ ਜਾਇਦਾਦ ਹੈ ਅਤੇ ਵਧੀਆ ਹੈਗਾ ਤੂੰ ਘਰੋਂ, ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ। ਜ਼ਮੀਨ ਜਾਇਦਾਦ ਤਾਂ ਹੈਗੀ ਹੈ ਤਾਂ ਬਸ ਠੀਕ ਹੈ ਵੀ ਗੁਰੂ ਦੇ ਲੜ ਲੱਗਿਆ ਜਾਂਦਾ, ਦੋ ਮਿੰਟ ਰੱਬ ਰੱਬ ਹੋ ਜਾਂਦਾ ਹੈ, ਹੋਰ ਤਾਂ ਭਾਈ ਕੀ ਗੱਲ ਹੈ। ਹੁਣ ਤੂੰ ਇਸ ਚੀਜ਼ ਤੇ ਗੁੱਸਾ
ਰੱਬ ਰੱਬ ਤੋਂ ਰੱਬ ਰੱਬ ਤੋਂ ਰੱਬ ਰੱਬ ਤੋਂ ਬਿਨਾਂ ਇਸ਼ਕ ਇਸ਼ਕ ਵੀ ਕਰ ਲਿਆ ਕਰੋ।
ਨਹੀਂ, ਇਸ਼ਕ ਤਾਂ ਹੁਣ ਇਸ਼ਕ ਕਰਨਾ ਸੀ ਤੇਰੇ ਨਾਲ, ਤਾਂ ਹੀ ਤਾਂ ਤੈਨੂੰ ਮੈਸੇਜ ਕੀਤਾ ਨਾ ਵੀ ਮੇਰੀ ਗੱਲ ਸੁਣ ਵੀ ਮੈਂ ਆਪਣਾ ਪ੍ਰਪੋਜ਼
ਤੇ ਚੱਲ ਬਾਬਾ ਜੀ ਫਿਰ ਮੇਰੇ ਤੋਂ ਮੈਂ ਮੇਰੀ ਗੱਲ ਸੁਣੋ, ਮੈਨੂੰ ਹਰਕਤ ਆਇਆ ਵੀ ਮੈਨੂੰ ਐਂ ਲੱਗਿਆ ਵੀ ਉਹ ਪ੍ਰਧਾਨ ਦੂਜਾ ਕਿਤੇ ਕੋਈ ਹੋਰ ਹੈ।
ਤੇ ਤੈਨੂੰ ਮੇਰਾ ਨੰਬਰ ਨਹੀਂ ਉੱਤੇ ਮੇਰੀ ਡੀਪੀ ਲੱਗੀ ਹੋਈ ਹੈ ਐਡੀ, ਤੈਨੂੰ ਇਹ ਨਹੀਂ ਪਤਾ ਲੱਗਿਆ ਤੈਨੂੰ?
ਡੀਪੀ ਡੀਪੀ ਤਾਂ ਲੱਗੀ ਹੋਈ ਹੈ, ਮੈਨੂੰ ਐਂ ਲੱਗਿਆ ਵੀ ਤੁਹਾਡੀ ਮਿਲੀ ਭਗਤ, ਮੈਨੂੰ ਤਾਂ ਕਰਕੇ ਵੀ ਤੁਸੀਂ ਰਾਜੀ ਹੋ।
ਮੈਂ ਤਾਂ ਰਾਜੀ ਹਾਂ ਭਾਈ, ਮੈਂ ਸਿੱਧੀ ਗੱਲ ਹੈ, ਮੈਂ ਆਪਣਾ ਪ੍ਰਪੋਜ਼ਲ ਤੈਨੂੰ ਦੇਤਾ, ਮੈਂ ਆਪਣਾ ਪ੍ਰਸਤਾਵ ਤੇਰੇ ਅੱਗੇ ਰੱਖਤਾ। ਹੁਣ ਅੱਗੇ ਤੂੰ ਠੁਕਰਾਉਣਾ ਹੈ ਜਾਂ ਚੱਕ ਕੇ ਸੀਨੇ ਨਾਲ ਲਾਉਣਾ ਹੈ, ਤੇਰੀ ਮਰਜ਼ੀ ਹੈ।
ਹੁਣ ਆਪਾਂ ਚੱਲੀਏ ਫਿਰ, ਸਰਪੰਚ ਸਾਹਿਬ ਤਾਂ ਹੁਣ ਗਏ ਹੋਏ ਆ ਕਿ ਜੈਪੁਰ, ਵਾਹਵਾ ਦਿਨ ਆਉਂਦੇ ਨਹੀਂ ਗੇ।
ਅੱਛਾ, ਉਹ ਤੁਰੇ ਰਹਿੰਦਾ ਕਿਤੇ ਨਾ ਕਿਤੇ, ਤਾਂ ਹੀ ਤਾਂ ਮੈਂ ਤੈਨੂੰ ਮੈਸੇਜ ਕਰਦਾ ਸੀ ਵੀ ਕੋਈ ਗੱਲ ਆਪਣੀ ਬਣ ਜਾਇਆ ਕਰੂ।
ਹੁਣ ਮੈਂ ਆ ਜਾਂਦੀ ਅਬੋਹਰ ਕੱਲ੍ਹ ਪਰਸੋਂ ਕੱਲ੍ਹ ਤੱਕ।
ਤੂੰ ਕੱਲ੍ਹ ਹੋਰ ਆਉਣਾ ਤੂੰ?
ਹਾਂ।
ਹੋਰ ਮਿਲ ਲੈਂਦੇ ਹਾਂ ਫਿਰ ਆਪਾਂ ਉੱਥੇ ਬਾਹਰਲੇ ਜੋ ਉੱਥੇ ਰੈਸਟੋਰੈਂਟ 'ਚ, ਪੈਰਾਡਾਈਜ਼ 'ਚ।
ਸ਼ੋਪਿੰਗ ਕਰਵਾ ਦੀ ਸੋਹਣੀ ਜਿਹੀ ਮੈਨੂੰ ਵਧੀਆ।
ਉਹ ਬਿਗ ਬਾਜ਼ਾਰ ਲੈ ਜਾਊਂ ਤੈਨੂੰ ਮੈਂ ਹਬੋਰ ਵਾਲੇ ਨਾਲ ਸਿਨੇਮੇ 'ਚ ਫਿਲਮ ਦੇਖ ਕੇ ਆਵਾਂਗੇ ਆਪਾਂ ਉੱਥੇ।
ਹਾਂ ਹਾਂ ਜ਼ਰੂਰ।
ਫਿਲਮ ਲੱਗੀ ਪਈ ਰਾਜਵੀਰ ਜਵੰਦੇ ਦੀ ਨਵੀਂ ਫਿਲਮ ਨਹੀਂ ਆਈ ਜਿਹੜੀ ਯਮਲਾ?
ਹਾਂ ਦੇਖ ਲਾਂਗੇ। ਤੇ ਇੱਕ ਮਿੰਟ ਮੇਰੀ ਗੱਲ ਸੁਣ।
ਹਾਂ ਦੱਸ।
ਉਹ ਗੋਲੀ ਗੋਲੀ ਵੱਟ ਕੇ ਵੀ ਨਾ ਖਾਏ, ਮੈਨੂੰ ਸੁਣਿਆ ਵੀ ਭਾ ਭਾਈ ਜੀ ਤਾਂ ਬਹੁਤ ਹੀ ਖਾਂਦੇ ਆ ਵੀ ਭੁੱਕੀ ਭੱਕੀ ਵਧੀਆ।
ਨਾ ਨਾ, ਭੁੱਕੀ ਤਾਂ ਮੈਂ ਖਾਂਦਾ ਭਾਈ, ਹੁਣ ਭੁੱਕੀ ਮੈਂ ਤੜਕੇ ਖਾਂਦਾ, ਪਰ ਐਂ ਥੋੜ੍ਹੀ ਵੀ ਤੇਰੇ ਨਾਲ ਕਰਨ ਵੇਲੇ ਖਾਊਂਗਾ ਦੱਸ।
ਕਰਨ ਕੁਰਨ ਤਾਂ ਬਾਅਦ ਚ ਦੇਖ ਲਾਂਗੇ ਫਿਰ, ਪਤਾ ਤਾਂ ਲੱਗੇ।
ਮੇਰੇ ਕੋਲ ਕਰਨ ਨੂੰ ਜੀ ਨਹੀਂ ਕਰਦਾ। ਚੱਲ ਕੋਈ ਨਹੀਂ, ਪਹਿਲਾਂ ਮਿਲ ਲਈ, ਵਿਚਾਰ ਲਈ ਮੈਨੂੰ, ਵੇਖ ਚਲੋ ਵੇਖੇ ਬਿਨਾਂ ਤਾਂ ਆਪਾਂ ਭਾਂਡਾ ਵੀ ਨਹੀਂ ਖਰੀਦਦੇ, ਮੈਂ ਤਾਂ ਫਿਰ ਵੀ ਬੰਦਾ
ਹਮ,
ਤੇ ਗਲਤ ਗੱਲ ਕਹੀਏ ਭਾਈ ਮੈਂ।
ਇਹ ਤਾਂ ਹੈ, ਅਸੀਂ ਤਾਂ ਸਿਆਣੇ।
ਜੇ ਆਪਾਂ ਭਾਂਡਾ ਲੈਣਾ ਹੁੰਦਾ ਤੁਸੀਂ ਬੁੜੀਆਂ ਸੌ ਵਾਰੀ ਟਣਕਾ ਕੇ ਦੇਖਦੀਆਂ, ਤੇ ਇੱਕ ਬੰਦਾ ਇੱਕ ਹੁਣ ਇੱਕ ਜਨਾਨੀ ਜਦੋਂ ਭਾਂਡਾ ਖਰੀਦਦੀ ਹੈ, ਤੌੜਾ ਵੀ ਖਰੀਦਦੀ ਹੈ, ਮਿੱਟੀ ਦਾ ਹੁੰਦਾ ਜਿਹੜਾ, ਉਹ ਸੌ ਵਾਰੀ ਟਣਕਾ ਕੇ ਦੇਖਦੀ ਹੈ, ਦੇਖਦੀ ਹੈ ਨਾ।
ਬਸ ਮੈਂ ਵੀ ਤੈਨੂੰ ਤੈਨੂੰ ਕੇ ਦੇਖਣਾ।
ਤੂੰ ਮੇਰੇ ਨਾਲ ਹਾਂ ਬਸ ਮੈਨੂੰ ਟਣਕਾ ਕੇ ਦੇਖਿਆ ਤਾਂ ਹੀ ਹੈ ਨਾ ਫਿਰ ਵੀ ਇੰਨੇ ਮਾੜੇ ਤੇ ਤਾਂ ਡਿੱਗ ਨਹੀਂ ਸਕਦੀ ਇੱਕ ਜਿਹੜੀ ਜਨਾਨੀ ਦੀ ਜਾਤ ਹੁੰਦੀ ਹੈ, ਇਹ ਤਾਂ ਮੈਂ ਸਮਝਦਾ, ਇੰਨੀ ਤਾਂ ਅਕਲ ਸਾਨੂੰ ਹੈ।
ਮੈਂ ਸੁਣਿਆ ਹੈ ਵੀ ਸਾਰਾ ਕੁਛ ਤੇਰਾ ਵੇਖ ਲਿਆ, ਤੂੰ ਇੰਨਾ ਵਧੀਆ ਹੈ, ਤਣਕਿਆ ਹੀ ਹੋਇਆਗਾ, ਤਣਕ ਤਣਕ ਖੰਕਦਾ ਹੈਗਾ ਪੂਰਾ।
ਹਾਂ ਬਸ ਉਹ ਸਮਝ ਆ ਹੁਣ ਜਿਹੜੀ ਗੱਲ ਹੈਗੀ। ਸਵੇਰ ਦਾ ਰੱਖ ਆਪਣੇ, ਅਹ ਮੈਂ ਇੱਧਰੋਂ ਸਾਰਾ ਕਰਕੇ ਨਿਵਰਤ ਹੋ ਕੇ ਮੈਂ ਛੁੱਟੀ ਲੈਣੀ ਹੈ ਇੱਧਰ, ਮੈਂ ਇੱਧਰ ਮਾਨਸੇ ਕਨੀ ਉਤਰ ਜੂੰਗਾ, ਤੂੰ ਹਬੋਰ ਮਿਲਣੀ ਮੈਨੂੰ ਫਿਰ।
ਠੀਕ ਹੈ।
ਠੀਕ ਹੈ, ਚੰਗਾ ਫਿਰ ਹੈਂ।
ਠੀਕ ਹੈ ਜੀ।